ਆਪਣੇ ਕਰ ਜਾਈਏ ਪੈਰ ਤਿਨਾਂ ਦੇ ਚੁੰਮ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕੁਛ ਪਾਏ। ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜਦੋਂ ਦਾਤੂ ਜੀ ਕਹਿੰਦੇ ਤੁਸੀਂ ਚਲੇ ਜਾਓ, ਨਿਕਲ ਜਾਓ, ਤੁਸੀਂ ਗੁਰੂ ਘਰ ਦੇ ਨੌਕਰ ਹੋ। ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਆਪਣੇ ਪਿੰਡ ਬਾਸਰਕਾ ਗਿੱਲਾ ਨਜ਼ਦੀਕ ਅੰਮ੍ਰਿਤਸਰ ਜਾ ਪੁੱਜੇ। ਪਿੰਡ ਦੇ ਬਾਹਰ ਬਾਹਰ ਜਿਵੇਂ ਅਸਥਾਨ ਹੈ ਨਾ, ਪਿੰਡ ਤੋਂ ਬਾਹਰ ਇੱਕ ਕੋਠੇ ਦੇ ਵਿੱਚ ਜਾ ਕੇ ਸਤਿਗੁਰਾਂ ਨੇ ਚਰਨ ਪਾਤੇ, ਦਰਵਾਜ਼ੇ ਤੇ ਲਿਖ ਦਿੱਤਾ, ਕੋਈ ਦਰਵਾਜ਼ਾ ਨਾ ਖੋਲੇ, ਕੋਈ ਅੰਦਰ ਨਾ ਆਵੇ, ਕੋਈ ਕੁੰਡਾ ਨਾ ਖੜਕਾਵੇ। ਗੁਰੂ ਜੀ ਨੇ ਹੁਕਮ ਕਰ ਦਿੱਤਾ ਤੇ ਗੁਰੂ ਮਹਾਰਾਜ ਤੋਂ ਬਿਨਾਂ ਸੰਗਤਾਂ ਬੇਬਲ ਹੋ ਗਈਆਂ। ਸੋਚਿਆ ਬਾਬਾ ਬੁੱਢਾ ਜੀ ਨੂੰ ਯਾਦ ਕੀਤਾ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਜਿਹੜੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਮੇਂ ਤੋਂ ਹੀ ਗੁਰੂ ਘਰ ਦੀ ਸੇਵਾ ਦੇ ਵਿੱਚ ਨੇ। ਰਮਦਾਸ ਪਹੁੰਚੇ, ਬੇਨਤੀ ਕੀਤੀ, ਬਾਬਾ ਜੀ ਆਏ, ਕਹਿੰਦੇ ਗੁਰੂ ਮਹਾਰਾਜ ਦੀ ਘੋੜੀ ਨੂੰ ਕਿੱਲੇ ਤੋਂ ਖੋਲ ਦਿਓ। ਘੋੜੀ ਨੂੰ ਕਿੱਲੇ ਤੋਂ ਖੋਲਿਆ, ਘੋੜੀ ਅੱਗੇ ਅੱਗੇ, ਸੰਗਤਾਂ ਪਿੱਛੇ ਪਿੱਛੇ ਗਈਆਂ। ਬਾਸਰ ਕੇ ਪਿੰਡ ਪਹੁੰਚੇ, ਜਦੋਂ ਵੇਖਿਆ ਦਰਵਾਜ਼ੇ ਤੇ ਲਿਖਿਆ ਕੋਈ ਕੁੰਡਾ ਨਾ ਖੜਕਾਵੇ। ਲੋ ਜਿਵੇਂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਹੁਕਮ ਕੀਤਾ, ਉਸ ਬੰਦਗੀ ਨੂੰ, ਉਸ ਵਾਰ ਨੂੰ ਛੋਟੇ ਵੀਰ Ripudaman singh lakhpur ਦੀ ਕਲਮ ਤੋਂ ਲਿਖੀ ਹੋਈ ਸਰੰਗੀ ਦੇ ਸਾਥ ਤੀਰਥ ਸਿੰਘ ਗਿੱਲ, ਸਾਥੀ ਢਾਡੀ ਗਿਆਨੀ ਕਸ਼ਮੀਰ ਸਿੰਘ ਕੋਮਲ, ਗੁਰਦਿਆਲ ਸਿੰਘ ਲੱਖਪੁਰ ਦਾ ਢਾਡੀ ਜਥਾ ਆਪ ਜੀ ਦੀ ਸੇਵਾ ਦੇ ਵਿੱਚ ਇਉਂ ਪੇਸ਼ ਕਰ ਰਿਹਾ।
ਇਹ ਤਾਂ ਜੱਗ ਤੇ ਹਰ ਕੋਈ ਜਾਣਦਾ ਏ, ਉਹ ਜਾਣਦਾ ਜਾਣਦਾ। ਇਹ ਤਾਂ ਜੱਗ ਤੇ ਹਰ ਕੋਈ ਜਾਣਦਾ ਏ ਤੇ ਗੁਰੂ ਸਿੱਖ ਨੂੰ ਕਿੰਨਾ ਪਿਆਰ ਕਰਦਾ। ਗੁਰੂ ਸਿੱਖ ਉੱਤੇ, ਸਿੱਖ ਗੁਰੂ ਉੱਤੇ ਕਹਿੰਦੇ ਸਭ ਤੋਂ ਵੱਧ ਇਤਬਾਰ ਕਰਦਾ। ਜਿੱਥੇ ਖੇਡ ਪਿਆਰ ਦੀ ਖੇਡਦਾ ਕੋਈ ਹੋ ਖੇਡਦਾ, ਹੋ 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 ਹੋ। ਜਿੱਥੇ ਖੇਡ ਪਿਆਰ ਦੀ ਖੇਡਦਾ ਕੋਈ, ਉੱਥੇ ਭੁੱਲ ਕੇ ਵੀ ਨਹੀਂ ਤਕਰਾਰ ਕਰਦਾ। ਆ ਪਹਿਲੀ ਵਾਰ ਤੱਕਿਆ ਅੱਜ ਲੱਖ ਪੁਰੀਆ, ਉਹ ਪਹਿਲੀ ਵਾਰ ਤੱਕਿਆ ਅੱਜ ਲੱਖ ਪੁਰੀਆ, ਤੇ ਗੁਰੂ ਸਿੱਖ ਨੂੰ ਖਬਰਦਾਰ ਕਰਦਾ।
ਹੋ
ਓ ਖਬਰਦਾਰ, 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 ਖਬਰਦਾਰ ਕੋਈ ਆ ਕੇ, ਖਬਰਦਾਰ ਕੋਈ ਆ ਕੇ ਕੁੰਡਾ ਖੜਕਾਵੇ ਨਾ। ਖਬਰਦਾਰ ਕੋਈ ਆ ਕੇ ਕੁੰਡਾ ਖੜਕਾਵੇ ਨਾ। ਖਬਰਦਾਰ ਕੋਈ ਆ ਕੇ ਕੁੰਡਾ ਖੜਕਾਵੇ ਨਾ।